ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਲਿਖਿਆ ਵੇਖ ਰਹੇ ਹੋ ਗ੍ਰੰਥੀ ਸਿੰਘ ਨੂੰ ਅਰਦਾਸ ਦੀ ਭੇਟਾ। ਇਹ ਅਸੀਂ ਵੀਡੀਓ ਕਿਉਂ ਬਣਾ ਰਹੇ ਹਾਂ? ਕਿਉਂਕਿ ਇਹ ਸਾਡੇ ਦੇ ਨਾਲ ਵੀ ਦੋ ਤਿੰਨ ਵਾਰ ਹੋਇਆ। ਫਿਰ ਅਸੀਂ ਵਿਚਾਰ ਕੀਤੀ ਕਿ ਇਸ ਤੇ ਵੀਡੀਓ ਜ਼ਰੂਰ ਬਣਨੀ ਚਾਹੀਦੀ ਹੈ। ਜਦੋਂ ਗ੍ਰੰਥੀ ਸਿੰਘ ਅਰਦਾਸ ਕਰਦਾ ਹੈ ਗੁਰੂ ਸਾਹਿਬ ਦੀ ਸਨਮੁਖ ਖਲੋ ਕਰਕੇ, ਤੁਸੀਂ ਵੇਖਿਆ ਹੋਵੇਗਾ ਕਿ ਕਈ ਸੰਗਤਾਂ ਅਰਦਾਸ ਕਰਦਿਆਂ ਨੂੰ ਗ੍ਰੰਥੀ ਸਿੰਘ ਨੂੰ ਪੰਜ ਸੌ ਰੁਪਈਆ ਜਾਂ ਸੌ ਰੁਪਈਆ ਜਾਂ ਪੰਜਾਹ ਰੁਪਈਏ ਦਿੰਦੇ ਨੇ ਅਰਦਾਸ ਦੇ ਵਿੱਚ। ਅਰਦਾਸ ਗ੍ਰੰਥੀ ਸਿੰਘ ਕਰ ਰਿਹਾ ਹੁੰਦਾ ਹੈ ਤੇ ਵਿੱਚ ਭੇਟਾ ਦਿੰਦੇ ਨੇ, ਕਈ ਥਾਵਾਂ ਤੇ ਦਿੰਦੇ ਨੇ, ਕਈ ਥਾਵਾਂ ਤੇ ਨਹੀਂ ਦਿੰਦੇ। ਪਰ ਸੰਗਤ ਜੀ, ਗ੍ਰੰਥੀ ਸਿੰਘ ਨੂੰ ਅਰਦਾਸ ਕਰਦਿਆਂ ਵਿੱਚ ਭੇਟਾ ਦੇਣੀ, ਇਹਦਾ ਕੋਈ ਖਾਸ ਮਤਲਬ ਨਹੀਂ ਹੈ। ਹਾਂ, ਜੇ ਤੁਸੀਂ ਗ੍ਰੰਥੀ ਸਿੰਘ ਨੂੰ ਭੇਟਾ ਦੇਣੀ ਚਾਹੁੰਦੇ, ਸਤਿਕਾਰ ਕਰਦੇ ਹੋ, ਅਰਦਾਸ ਤੋਂ ਬਾਅਦ ਦੇ ਦਿਓ, ਅਰਦਾਸ ਤੋਂ ਪਹਿਲਾਂ ਫੜਾ ਦਿਓ। ਪਰ ਆਪਾਂ ਕੀ ਕਰਦੇ ਹਾਂ, ਜਦੋਂ ਗ੍ਰੰਥੀ ਸਿੰਘ ਅਰਦਾਸ ਕਰਦਾ ਹੁੰਦਾ ਹੈ, ਇੱਕ ਪਾਸੇ ਤਾਂ ਗ੍ਰੰਥੀ ਸਿੰਘ ਅਰਦਾਸ ਕਰ ਰਿਹਾ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ। ਉੱਥੇ ਤਾਂ ਗ੍ਰੰਥੀ ਸਿੰਘ ਸਿੱਖੀ ਦਾਨ ਮੰਗ ਰਿਹਾ, ਭਰੋਸਾ ਦਾਨ ਮੰਗ ਰਿਹਾ, ਪਰ ਆਪਾਂ ਉੱਥੇ ਮਾਇਆ ਦੇ ਵੱਲ ਧਿਆਨ ਦੇ ਰਹੇ ਹਾਂ ਕਿ ਸਿੱਖੀ ਜਾਂ ਕੇਸਾਂ ਦਾਨ ਨਹੀਂ ਮੰਗਣਾ, ਮਾਇਆ ਦੇ ਵੱਲ ਧਿਆਨ ਦਿਓ। ਇਸ ਕਰਕੇ ਜਦੋਂ ਵੀ ਤੁਸੀਂ ਮਾਇਆ ਦੇਣੀ ਹੈ, ਗ੍ਰੰਥੀ ਸਿੰਘ ਨੂੰ ਭੇਟਾ ਦੇਣੀ ਹੈ, ਜ਼ਰੂਰ ਦਿਓ, ਸਤਿਕਾਰ ਕਰਦੇ ਦਿਓ, ਜ਼ਰੂਰ ਦਿਓ ਭੇਟਾ। ਅਰਦਾਸ ਤੋਂ ਬਾਅਦ, ਅਰਦਾਸ ਤੋਂ ਬਾਅਦ ਭੇਟਾ ਦਿਓ ਜਿਹੜੀ ਦੇਣੀ ਹੈ, ਅਰਦਾਸ ਦੇ ਵਿੱਚ ਨਹੀਂ ਦੇਣੀ। ਇੱਕ ਪਾਸੇ ਤਾਂ ਗ੍ਰੰਥੀ ਸਿੰਘ ਸਨਮੁਖ ਹੋ ਕੇ ਮਹਾਰਾਜ ਦੇ ਨਾਲ ਆਪਣੇ ਘਰ ਦੀਆਂ, ਆਪਣੇ ਪਰਿਵਾਰਾਂ ਦੀਆਂ ਅਰਦਾਸਾਂ ਬੇਨਤੀਆਂ ਕਰ ਰਿਹਾ ਹੈ। ਜਦੋਂ ਦੋ ਗੱਲ ਕਰਦੇ ਹੋਣ ਤੇ ਤੀਜਾ ਵਿੱਚ ਆਣ ਕੇ ਕੋਈ ਬੁਲਾਵੇ ਤੇ ਉੱਥੇ ਉਲੰਘਣਾ ਹੈ। ਜਿਵੇਂ ਕੋਈ ਬੰਦੇ ਦੋ ਗੱਲਾਂ ਕਰਦੇ ਹੋਣ ਤੇ ਤੀਜਾ ਵਿੱਚ ਆਣ ਕੇ ਟੋਕ ਦੇਵੇ, ਫਿਰ ਉਹਨਾਂ ਤੇ ਉਹ ਖੁਸ਼ੀ ਨਹੀਂ ਹੋਵੇਗੀ ਉਹਨਾਂ ਦੋਨਾਂ ਦੀ ਕਿ ਅਸੀਂ ਦੋਨੇ ਗੱਲ ਕਰ ਰਹੇ ਹਾਂ। ਜੇ ਹੁਣ ਗ੍ਰੰਥੀ ਸਿੰਘ ਤੇ ਗੁਰੂ ਸਾਹਿਬ ਮਹਾਰਾਜ ਜੀ, ਹੁਣ ਗ੍ਰੰਥੀ ਸਿੰਘ ਵਜ਼ੀਰ ਹੈ, ਗੁਰੂ ਸਾਹਿਬ ਦੇ ਨਾਲ ਗੱਲਾਂ ਕਰ ਰਿਹਾ, ਸੰਗਤਾਂ ਦੀਆਂ ਭਾਵਨਾ ਦੱਸ ਰਿਹਾ ਕਿ ਸੱਚੇ ਪਾਤਸ਼ਾਹ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਨਾਮ ਦਾਨ, ਭਰੋਸਾ ਦਾਨ ਮੰਗ ਰਹੇ। ਪਰ ਆਪਾਂ ਉੱਥੇ ਗ੍ਰੰਥੀ ਸਿੰਘ ਨੂੰ ਨਾਲ ਸੌ ਰੁਪਈਆ ਦੇ ਰਹੇ ਵਿੱਚ ਕਿ ਉਹਦਾ ਮਨ ਜਿਹੜਾ ਭੜਕੇ ਕਿ ਮਾਇਆ ਦੇ ਵੱਲ ਹੀ ਆਓ, ਸਿੱਖੀ ਦਾਨ ਨਹੀਂ ਮੰਗਣਾ। ਪਰ ਨਹੀਂ ਸੰਗਤ ਜੀ, ਕਦੇ ਵੀ ਇਹ ਭੁੱਲ ਕੇ ਗਲਤੀ ਨਹੀਂ ਕਰਨੀ ਆਪਾਂ। ਅਰਦਾਸ ਦੀ ਹੁਣ ਕਈ ਪਿੰਡਾਂ ਦੇ ਵਿੱਚ ਅਰਦਾਸ ਦੀ ਭੇਟਾ ਨਹੀਂ ਦਿੰਦੇ। ਜੇ ਮੰਨ ਲਓ ਕਿਸੇ ਨੇ ਦਸ ਲੱਖ ਦੀ ਗੱਡੀ ਲਿਆਂਦੀ ਏ, ਪੰਦਰਾਂ ਲੱਖ ਦੀ ਗੱਡੀ ਲਿਆਂਦੀ ਏ, ਉਹ ਗ੍ਰੰਥੀ ਸਿੰਘ ਤੋਂ ਅਰਦਾਸ ਕਰਾਉਂਦਾ ਹੈ, ਖੁਸ਼ੀ ਦੀ ਅਰਦਾਸ ਕਰਾਉਂਦਾ ਕਿ ਅਸੀਂ ਨਵੀਂ ਗੱਡੀ ਗੁਰੂ ਸਾਹਿਬਾਂ ਨੇ ਬਖਸ਼ੀ ਹੈ। ਹੁਣ ਗ੍ਰੰਥੀ ਸਿੰਘ ਨੂੰ ਉਦੋਂ ਦਸ ਰੁਪਏ ਵੀ ਨਹੀਂ ਦਿੰਦੇ ਅਰਦਾਸ ਦੇ ਕਈ, ਤੇ ਉਵੇਂ ਅਰਦਾਸ ਕਰਾ ਕੇ ਆ ਜਾਂਦੇ ਨੇ। ਪਰ ਜਦੋਂ ਕਿਤੇ ਭੋਗ ਪੈਂਦਾ ਉਦੋਂ ਆਪਾਂ ਸੌ ਰੁਪਏ ਕੱਢ ਗ੍ਰੰਥੀ ਨੂੰ ਅਰਦਾਸ ਦੇ ਵਿੱਚ ਦੇ ਦਿੰਦੇ। ਤੁਸੀਂ ਅਰਦਾਸ ਤੋਂ ਬਾਅਦ ਭੇਟਾ ਦਿਓ, ਜਿੰਨੀ ਮਰਜ਼ੀ ਦਿਓ, ਜਿੰਨੀ ਤੁਹਾਡੀ ਸ਼ਰਧਾ ਹੈ, ਗ੍ਰੰਥੀ ਸਿੰਘ ਨੂੰ ਅਰਦਾਸ ਤੋਂ ਬਾਅਦ ਦੇ ਦਿਓ ਜਾਂ ਅਰਦਾਸ ਤੋਂ ਪਹਿਲਾਂ ਫੜਾ ਦਿਓ। ਅਰਦਾਸ ਦੇ ਵਿੱਚ ਕਦੇ ਵੀ ਭੇਟਾ ਨਹੀਂ ਫੜਾਉਣੀ ਕੋਈ ਵੀ। ਹਾਂ, ਗ੍ਰੰਥੀ ਸਿੰਘ ਦਾ ਸਤਿਕਾਰ ਕਰੋ, ਵੱਧ ਤੋਂ ਵੱਧ ਸਤਿਕਾਰ ਕਰੋ ਜਿੰਨਾ ਵੀ ਕਰ ਸਕਦੇ, ਤਾਂ ਹੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਆਉਣ ਵਾਲੇ ਬੱਚੇ ਇਸ ਪਾਸੇ ਆਉਣਗੇ ਜੇ ਆਪਾਂ ਗ੍ਰੰਥੀ ਸਿੰਘਾਂ ਦਾ ਫੁੱਲ ਸਤਿਕਾਰ ਕਰਾਂਗੇ। ਸੋ ਸੰਗਤ ਜੀ, ਇਹ ਅਸੀਂ ਇੱਕ ਦੋ ਵਾਰ ਸਾਡੇ ਨਾਲ ਹੋਇਆ ਸੀ, ਅਸੀਂ ਤਾਂ ਇਸ ਵਿਸ਼ੇ ਤੇ ਵੀਡੀਓ ਬਣਾਈ ਹੈ ਕਿ ਸੰਗਤਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ, ਅਰਦਾਸ ਦੇ ਵਿੱਚ ਭੇਟਾ ਦੇਣੀ ਜਾਂ ਨਹੀਂ ਦੇਣੀ। ਨਹੀਂ ਦੇਣੀ ਕਦੇ ਵੀ, ਬਾਅਦ ਚ ਫੜਾਓ। ਜਦੋਂ ਅਰਦਾਸ ਦੀ ਸਮਾਪਤੀ ਹੋ ਜਾਂਦੀ ਹੈ ਉਦੋਂ ਗ੍ਰੰਥੀ ਸਿੰਘ ਨੂੰ ਸੇਵਾ ਦਿਓ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ ਰਾਤ ਨੂੰ ਸੱਤ ਵਜੇ, ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।